ਅੱਜ ਜਿਹੜਾ ਸਵੇਰੇ 11:40 ਵਜੇ ਸੰਦੀਪ <th>ਪਰ ਜਿਹੜਾ ਸ਼ਿਵਸੀਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਤੇ ਲਈ ਤਾਂ ਉਹਦੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਨਾਂਨੂ ਸਿਗਰ ਹਸਪੀਟਲ ਲੈ ਕੇ ਗਏ ਬਾਅਦ ਚਾਹਾਂ ਨੂੰ ਡੀਐਮਸੀ ਚ ਰੈਫਰ ਕੀਤਾ ਜਿੱਦਾ ਉੱਥੇ ਇਲਾਜ ਚੱਲ ਰਿਹਾ ਤੇ ਨਾ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਇੱਕ ਬਹੁਤ ਹੀ ਜੀ ਸਾਹਿਬ ਕੇ ਦਿਸ਼ਾ ਨਿਰਦੇਸ਼ ਅਨੁਸਾਰ ক্লোਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਅਖੰਡਾ ਫਤਿਹਗੜ੍ਹ ਸਾਹਿਬ ਉਹਨਾਂ ਨੇ ਜੁਆਇੰਟ ਟੀਮ ਆਸੀ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਤੇਗੜ ਸਾਹਿਬ ਨੇ ਫਤੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉਥੇ ਅਰੈਸਟ ਕੀਤਾ ਤੇ ਕੁਝ ਦਿਨ ਪਹਿਲਾਂ ਤੋਂ ਹੁਣ ਸਾਡੇ ਸਾਹਮਣੇ ਇੱਥੇ ਲੈ ਕੇ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਹੈ ਉਹ ਤੋਂ ਮੈਂ ਥੋੜਾ ਬਰੀਫ ਕਰਨੀ ਸਰ ਮੋਟਿਵ ਕੀ ਸੀ ਆ ਸਿਰਫ ਬਿਲਕੁਲ ਥੋੜਾ ਪੁਰਾਣੀ ਹਿੰਦੀ ਮੈਂ ਵੀ ਬਤਾ ਦੇ ਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਾਂਗੇ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਆ ਇੱਕ ਮਾਨਹਨ ਟੋਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ 2 ਕਿਉਤੀ ਉਹਨਾਂ ਨੂੰ ਲੱਭਣ ਦੇ ਲਈ। ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਟੀਮ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾਸਰ ਦੇ ਸਾਡੇ ਦੋ ਇੰਸਪੈਕਟਰ ਤੇ ਸੀ ਆਈਐਨ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਕਿ ਉਸ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੈਂਡਓਵਰ ਦੇਖੋ ਅੱਜੇ ਕੁਝ ਢੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਇਹਦੇ ਡਿਟੇਲ ਐਗਜ਼ਾਮਿਨ ਕਰਾਂਗੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੇਰਾ ਨਿਹੰਗ ਸਿੰਘ ਨੇ ਆਗਰ ਬਣਾ ਪਾਇਆ ਸੀ ਇਹਦਾ ਨੇ ਬਿਲਕੁਲ ਇਹ ਜਾਨ ਨੇ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਪਹਿ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਏ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਨਿਕਲਵਾ ਰਹੇ ਹਾਂ ਤੋਂ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਹੈ ਉਹ ਅਸੀਂ ਐਗਜੈਕਟ ਬਤਾਵਾਂਗੇ ਜੀ ਇਹ ਬਾਪਾ ਬੁੱਢਾ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਅਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤਸਰ ਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉੱਥੇ ਮਤਲਬ ਰਹਿੰਦੇ ਨੇ ਜਿਹੜੀ ਇੱਕ ਵਲੀ ਛਾਵਣੀ ਜਿਹੜਾ ਮੋਤੀ ਨਗਰ ਮੋਤੀ ਨਗਰ ਛਾਵਾਂ ਟ੍ਰਾਂਸਪੋਰਟ ਨਗਰ ਮੋਤੀ ਨਗਰ ਇਹਦਾ ਨਾਮ ਕੀ ਹੈ ਇਹਦੇ ਦੀ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਅਜੇ ਤੱਕ ਅਸੀਂ ਡਿਟੇਲ ਪੁੱਛਤਾਚੀ ਨਹੀਂ ਕਰੀ ਹੈ ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਚੀ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਸੇਅਰ ਕਰਾਂਗੇ ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ ਨੇ ਅੱਜ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇੱਕ ਹੋ ਕੇ ਭੱਜੇ ਸੀਗੇ ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਉਸ ਦੇ ਸਾਹਮਣੇ ਹਾਰਟ ਪਰਸਨ ਆਇਡੈਂਟੀਫਾਈ ਹੋ ਗਏ ਆ ਹਾਂ ਉਹ ਆਇਡੈਂਟੀਫਾਈ ਹੋ ਗਿਆ ਟੈਲ ਸਿੰਘ ਅਜੇ ਉਧਰ ਦਾ ਟੈਲ ਸਿੰਘ ਦੱਸਿਆ ਜਾ ਰਿਹਾ ਸਰ ਸਰ ਇਹਨਾਂ ਨੇ ਮਾਰਨਾ ਇਸ ਦੇ ਕੋਈ ਜਿਵੇਂ ਉਹ ਸਿਵਲ ਤੋਂ ਨਿਕਲਦੇ ਨੇ ਇਹ ਵੀ ਦੇਖੋ ਪ੍ਰਾਈਮਾ ਫੇਸ ਪ੍ਰਾਈਮਾ ਪ੍ਰਾਈਮਾ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸੱਟਨ ਐਂਡ ਪ੍ਰੋਵੋਕੇਸ਼ਨ ਵਿੱਚ ਅਸਲੀ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਸਰ ਦੇਖ ਕਦਰ ਫਤੇਗੜ ਦਾ ਨਹੀਂ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਫਤੇਗੜ ਸਾਹਿਬ ਕੋਕੀ ਨਹੀਂ ਸੀ ਜਾਣਾ ਨਹੀਂ ਅਸੀਂ ਰਸਤੇ ਕੋਈ ਦੇਖੋ ਇੱਡੇ ਨਾਕੇ ਬੰਦੇ ਨੇ ਲੁਧਿਆਣਾ ਤੋਂ ਗਾਹਾਂ ਦੇ ਨਹੀਂ ਡੇਰੀ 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 ਸੋ ਮਨੀ ਇਨਪੁਟ ਐਂਡ ਜਿੱਤੇ ਕਰਕੇ ਇਹ ਫੜੇ ਗਏ ਆ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈ ਵੀ ਆਰ ਸਕਸੈਸਫੁਲੀ ਕੋਰਡ ਦੈਮ ਐਂਡ ਕੋਈ ਨਾ ਕੋਈ ਸਾਰੀ ਡਿਸਟ੍ਰਿਕਟਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ-ਜਿੱਥੇ ਗਏ ਕਿਉਂਕਿ ਬਹੁਤ ਹੀ ਛੋਟੇ-ਛੋਟੇ ਰਸਤੇ ਵੀ ਹੈਗੇ ਐਂਡ بڑے ਸਾਈਡ ਵਾਲੇ ਰਸਤੇ ਹੈਗੇ ਜ਼ਰੂਰੀ ਨਹੀਂ ਹੁੰਦਾ ਕਿਬਲ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ ਬਿਕੋਜ਼ ਇਹ ਅਲਰਟ ਸੀਗੇ ਕ੍ਰਾਈਮ ਕਰਕੇ 도ੜੇ ਸੀਗੇ ਤਾਂ ਨੈਚੁਰਲੀ ਕ੍ਰਿਮੀਨਲ ਹੈ ਅਲਰਟ ਹੋ ਕੇ 도ੜਦੇ ਸਰ ਜੀ ਇਹ ਦੋ ਲੀਡਰਸ ਸੀ ਸਿਕਿਉਰਟੀ ਬਰੀਫ ਅਪ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜਾਂਚ ਚੱਲੇਗੀ ਨਹੀਂ ਜੇ ਤੁਸੀਂ ਇਹ ਸੈਸ਼ਨਾਂ ਵਾਲੇ ਕਹਿ ਰਹੇ ਸੀ ਕਿ ਤੁਸੀਂ ਦੇਖੋਗੇ ਅਨਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਹਾਂਜੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਜੇ ਉਹ ਐਕਸ਼ਨ ਲੈ ਲੈਂਦੇ ਤਾਂ ਬਹੁਤ ਹੀ ਅੱਛਾ ਹੋ ਜਾਂਦਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਸੀ ਸਾਡੇ ਐਕਸ਼ਨ ਨਿਰਿਕਤ ਲੋ ਗਈ ਨਹੀਂ ਅਸੀਂ ਡਿਟੇਲ ਐਕਟਿਵ ਹੁੰਦਾ ਸ਼ਾਇਦ ਹਾਦਸਾ ਨਾ ਹੁੰਦਾ ਅਸੀਂ ਡਿਟੇਲ ਇਨਕੁਆਰੀ ਉਸ ਤੇ ਬਿਠਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਉਗੇ ਐਸ ਪਰ ਫੈਕਟ ਅਸੀਂ ਕਰਵਾ ਲਈਏ ਜਿਵੇਂ ਗਵਰਨਮੈਂਟ ਡਿਪਲੋਏ ਹੁੰਦੇ ਨੇ ਕੀ ਇਹ ਫਾਰਮੈਟਿਕ ਬੇਸਿਸ ਤੇ ਡਿਪਲੋਏ ਹੋਏ ਕਿ ਆਰਟੀਕ ਥੈਟ ਫਿਟ ਫਲਰਟ ਕੀ ਉਹ ਆਪਣਾ ਰੋਲ ਨਿਭਾ ਸਕਦਾ ਨਹੀਂ ਨਹੀਂ ਜੋ ਕਿਸੇ ਨੂੰ ਵੀ ਸਿਕਿਉਰਿਟੀ ਦਿੰਨੇ ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ ਕੋਈ ਥ्रेट ਪਰਸੈਪਸ਼ਨ ਹੁੰਦੀ ਹੈ ਉਸ ਦੇ ਬਿਹਾਫ ਤੇ ਅਸੀਂ ਬਿਹਾਫ ਤੇ ਅਸੀਂ ਜੋ ਹੈ ਸਿਕਿਉਰਟੀ ਪ੍ਰੋਵਾਈਡ ਕਰਦੇ ਹਾਂ ਕਿ ਜਿਹਨੂੰ ਕਿਸੇ ਦਾ ਨਾਮ ਵੀ ਹੈ ਹਾਜ਼ਿੰਗ ਇਨਫੋਰਮੇਸ਼ਨ ਮੇਰੇ ਕੋਲ ਕੋਈ ਕੋਈ ਬੰਦ ਨਹੀਂ ਅਸੀਂ ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਗਲ ਨਾਲ ਸਾਡੇ 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਐਮਰਜੈਂਸੀ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਆਪਰੇਟ ਕਰ ਰਹੇ ਪੁਲਿਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲ ਰਹੀ ਕੋਈ ਬੰਦੇ ਐਂਡ ਫਾਈਨਲ ਨਹੀਂ ਕੋਈ ਅਪਦਾ ਨਹੀਂ ਨਹੀਂ ਕੋਈ ਅਭੀ ਉਹ ਆਪ ਤੁਹਾਨੂੰ ਬਰੀਫ ਕਰ ਦੇਗੇ ਕੋਈ ਇਹੋ ਜੀ ਗੱਲ ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਰਡਨ ਪ੍ਰੋਵੋਕ ਦੇ ਕੋਈ ਮੈਂ ਉਹੀ ਕਹਿ ਰਿਹਾ ਕਿ ਇਤਨਾ ਡੀਟੇਲ ਚ ਜੋ ਅਸੀਂ ਅਜੇ ਪੁੱਛਤਾਚੀ ਨਹੀਂ ਕਰੀ ਹੈ ਬਿਕੋਜ਼ 1 ਘੰਟੇ ਕਰਨੇ ਅਸੀਂ ਇਹਨਾਂ ਨੂੰ ਰੈਸਟ ਕੀਤਾ ਹੈ ਸਰ ਗਵਰਨਮੈਂਟ ਇਨਵੈਸਟੀਗੇਸ਼ਨ ਚ ਕੋਈ ਫਾਈਨਲਿਸਟ नहीं नहीं अभी फिलहाल असी हर एंगल तो असी चेक कर रहे हैं जो भी एंगल सामने आए वो तो फिर नाम सर फतेहगढ़ साहब कितने सर कितने छुपे कितने हैं जी फतेहगढ़ साहब ये मैडम ने तुम है एक इंजीनियरिंग कॉलेज है और साहब जड़ी यूनिवर्सिटी है जी इंजीनियरिंग कॉलेज के नाल मेन फतेहगढ़ साहब ਆਪ ਕਹਿ ਸਕਦੇ ਮੈਂ ਮੈਂ ਮਤਲਬ ਹਾਂ ਜੀ ਸਾਰੇ ਫੜੇ ਗਿਆ ਜੀ ਕਿੰਨੇ ਜੜੇ ਫੜੇ ਨਹੀਂ ਹਜੇ 280 ਐਪਰੇ ਹੈਂ ਕਿਤੇ ਹੈ ਜੀ ਇੱਕ ਹਜੇ ਵੀ ਮਨ ਉਸ ਕੋਟ ਰਹਿਣਾ ਅਸੀਂ ਬਹੁਤ ਜਲਦੀ ਉਸ ਜਿਹੜਾ ਸਾਰੇ ਜਿਹੜਾ ਟੈਕਸੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਇਹ ਡੇਰੇ ਦੇ ਉੱਤੇ ਕਬਜਾ ਕੀਤਾ ਜਿਹੜੇ ਟ੍ਰਾਂਸਪੋਰਟ ਨੰਬਰ ਠੁਕੀਆਂ ਉੱਤੇ ਕਬਜਾ ਕੀਤਾ ਗਿਆ ਉਹਦੀ ਵੀ ਕੰਪਲੇਨਟ ਥਾਣਾ ਮੋਦੀ ਨਗਰ ਤੇ ਠੁਕੀਆਂ ਉੱਤੇ ਪਹਿਲੇ ਹੀ ਫੋਟੋ ਜੀ ਕੀਤਾ ਸੀਗਾ ਜਿਹੜੇ ਤੇ ਕਾਰ ਵੀ ਪਹਿਲੇ ਕੋਈ ਕੀਤੀ ਜਾਂਦੀ ਜਿਹੜਾ ਨਹੀਂ ਅਸੀਂ ਐਗਜ਼ਾਮਨ ਕਰਾਂ ਜੋ ਵੀ ਕੰਪਲੀਟ ਹੋ ਗਈ ਜੋ ਵੀ ਐਸ ਪਰ ਆਇਆ ਉਹ ਅਸੀਂ ਐਗਜ਼ਾਮਨ ਸਰ ਰੈਣੀਆਲੇ ਲੁਧਿਆਣੇ ਦੇ ਨਹੀਂ ਕੀ ਇਹ ਤੈਨੂੰ ਹਾਂ ਇਹ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਪੂਰੀ ਤਰ੍ਹਾਂ ਦੇ ਪਤਾ ਚੱਲਿਆ ਉਹ ਪਿੱਛੇ ਅਮਰਸਰ ਦਾ ਰਹਿਣਾ ਹੈ ਬਟ ਸਰ ਨਾਮ ਦੱਸਣਾ ਨਹੀਂ ਇਹਦਾ ਇੱਕ ਸਰਬਜੀਤ ਸਿੰਘ ਐਲਈਐਸ ਸਤਾਬਾ ਐਂਡ ਇੱਕ ਖਰਜੋਤ ਸਿੰਘ ਦੋ ਚਾਹ ਸਰ ਇਹ ਕੀ ਕਰ ਰਹੇ ਸੀ ਜਿਹੜੇ ਸਿਕਿਉਰਟੀ ਪਰਸਨਲਸ ਨਾਲ ਉਹ ਦੇਖਿਆ ਵੀ ਜਿਹੜਾ ਵੀਡੀਓ ਦੇ ਵਿੱਚ

राइट दे रहा है कि असी सेल्फ प्रोटेक्शन में मतलब कानून का एक जो वाजिब फोर्स है वो आप यूज कर सकते हैं तो इन्होंने भी है कि ऐसी कोई गल नहीं कि, गल है कि गलत परसेप्शन है जी आई डोंट थिंक सो कोई है सर भाई सर ये तो इस केस में पीछे एक बंदे ही इन्वॉल्व थे या और भी नहीं नहीं फिलहाल जो प्राइमा फेसिस है तीन बंदे इन्वॉल्व है लेकिन मैं वही कह रहा है कि असी हर एंगल तो एग्जामिन ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪੁੱਛਤਾਦ ਕੋ ਬਾਅਦ ਹੀ ਅਸੀਂ ਫਾਈਨਲ ਕੋਈ ਕੰਕਲੂਜਨ ਤੇ ਪਹੁੰਚਾਂਗੇ ਕੋਈ ਸ਼ੋਰਟ ਬਰੀਫ ਆਫ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਸ਼ੂ ਇਨਸਿਨਰਨ ਤੋਂ ਬਾਅਦ ਨਹੀਂ ਅਸੀਂ ऑलरेडी ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈਡਕਵਾਰਟਰ ਤੋਂ ਵੀ ਸਾਡੇ ਕੋਲ ਇਨਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਆ ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਤੋਂ ਉਸ ਦਾ ਪ੍ਰੋਪਰ ਐਨਾਲਾਈਜ਼ ਕਰਾ ਕੇ ਜੋ ਵੀ ਡੂੰਗਾ ਇਹਨਾਂ ਨਾਲ ਜੋ ਵੀ ਇਨਵੈਸਟੀਗੇਸ਼ਨ ਹੋਊਗੀ ਨਹੀਂ ਉਹਦੇ ਤੁਹਾਡੇ ਸਗਰਾ ਕੋਈ ਹੋਰ ਤਾਂ ਨਹੀਂ ਕੋਈ ਹੋਰ ਇਨਪੁਟ ਹੋਵੇ ਇਦਾਂ ਦੀ ਕੁਝ ਨਹੀਂ ਫਿਲਹਾਲ ਤੋਂ ਸਰ ਜੀ ਸਰਦੀਪ ਸਾਹਿਬ ਨੇ ਵੀ ਸਟੇਟਮੈਂਟ ਦਿੱਤੀ ਸੀ ਕਿ ਉਹਦੇ ਚ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨ ਨੂੰ ਦਿਹਾਰਨ ਦੱਸਤਾ ਸੀ ਮੇਤੇ ਹਮਲਾ ਹੋਣਾ ਯਾਰ ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇਤੇ ਹਮਲਾ ਹੋਇਆ ਨਹੀਂ ਅਸੀਂ ਮੈਂ ਉਹੀ ਕਹਿ ਰਿਹਾ ਸੀ ਜਿਦੋਂ ਇਹ ਐਕਟਿਵਾ ਚਲਾ ਰਹੇ ਸੀ ਉਹਦੇ ਪਿੱਛੇ ਗਵਰਨਮੈਂਟ ਬੈਠਾ ਸੀਗਾ ਐਂਡ ਫਿਰ ਵੀ ਇਨਸੀਡੈਂਟ ਹੋਇਆ ਤਾਂ ਮੈਂ ਇਹ ਕਹਿੰਦਾ ਮੈਂ ਬੜਾ ਆਪੋਰਚੂਨੇਟ ਕੁਪਰੇ ਪੌੜਾ ਨਾਮ ਲੇਕੇ ਤੁਹਾਨੂੰ ਓਪਨਲੀ ਰਿਸਪੌਂਸੀਬਲ ਕਰਾਇਆ ਡੂ ਯੂ ਟੇਕ ਦਿਸ ਰਿਸਪੌਂਸੀਬਿਲਟੀ ਨਹੀਂ ਜੀ ਬਿਲਕੁਲ ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰ ਤੇ ਭਜਣ ਵਾਲੇ ਨਹੀਂ ਆਏਗੇ ਬਿਕੋਜ਼ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਔਰ ਉਸ ਨੂੰ ਜਿੱਤ ਹਾਸਿਲ ਕੀਤੀ ਸਰ ਇਹਨਾਂ ਦੀ ਉਮਰਦਾਰੀ ਆ ਕੰਮੀਆਂ ਨੇ ਕੋਈ ਡੈਕਰਮ ਹੈ ਉਹ ਅਸੀਂ ਚੈੱਕ ਕਰਕੇ ਦੱਸਾਂਗੇ ਸਰ ਕੰਮ ਨਹੀਂ ਦੇਸਪੈਂਡ नहीं मैं वही कह रहा जी उस पर एक डिटेल इंक्वायरी ऐसी बिठाई है इंक्वायरी तो बाद सारे फैक्ट चेक करके देन वी विल टेक एक्शन एट देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर